ਪ੍ਰਧਾਨ ਹੈ ਜੀ ਸਾਡੀ 26ਵੇਂ ਡੈਲੀਗੇਟ ਜਿਹੜਾ ਕਾਨਫਰੰਸ ਹੈ ਉਹ ਕੱਲ ਨੂੰ ਗ੍ਰੈਂਡ ਵਿਵਾਨ ਰਿਜ਼ੋਰਟ ਬਠਿੰਡਾ ਵਿਖੇ ਕੀਤੀ ਜਾਣੀ ਹੈ ਉਸ ਦੇ ਸਬੰਧ ਵਿੱਚ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸ ਨੂੰ ਲੈ ਕੇ ਜਿਹੜੀ ਕੁਝ ਜਾਂ ਤੁਹਾਡੀ ਇਹ ਦੇਖੋ ਇੱਕ ਤਾਂ ਸਾਡਾ ਜੋ ਅੱਜ ਪਾਵਰ ਖੇਤਰ ਹੈ ਉਹ ਬੜੇ ਇੱਕ ਗੰਭੀਰ ਜਿਹੜੀ ਚੁਣੌਤੀ ਚੋਂ ਲੰਘ ਰਿਹਾ ਹੈ ਕਿਉਂਕਿ ਨੀਜੀਕਰਨ ਦਾ ਜਿਹੜਾ ਖਤਰਾ ਹੈ ਉਹ ਲਗਾਤਾਰ ਮੰਡਰਾ ਰਿਹਾ ਸੋ ਇਸ ਕਰਕੇ ਬਾਕੀ ਜੋ ਕਰਮਚਾਰੀ ਨੇ ਸਾਡੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਅਸੀਂ ਜੋ ਰੈਜ਼ੋਲੂਸ਼ਨ ਲੈਣੇ ਅਸੀਂ ਉਹ ਉੱਥੇ ਇੱਕ ਅਸੀਂ ਠੋਸ ਫੈਸਲੇ ਦੇ ਰੂਪ ਵਿੱਚ ਜੋ ਉੱਥੇ ਲੈ ਕੇ ਆਉਣਾ ਚਾਹੁੰਦੇ ਹਾਂ ਤਾਂ ਕਿ ਅਸੀਂ ਕਰਮਚਾਰੀਆਂ ਨੂੰ ਵੀ ਅਵੇਅਰ ਕਰ ਸਕੀਏ ਤੇ ਆਮ ਲੋਕਾਂ ਤੱਕ ਵੀ ਪਹੁੰਚ ਕਰ ਸਕੀਏ ਇਹੀ ਸਾਡੀ ਇਸ ਜਿਹੜੀ ਜਿਹੇ اجلاس ਦਾ ਉਹ ਮੰਤਵ ਹੈ ਅਤੇ اجلاس ਦੇ ਵਿੱਚ ਅਸੀਂ ਜਿਹੜੀ ਸਾਡੀ ਨਵੀਂ ਟੀਮ ਹੈ ਉਹਦੀ ਵੀ ਚੋਣ ਕਰਾਂਗੇ ਸੂਬਾ ਪਤਰੀ ਤੁਸੀਂ ਕਰਮਚਾਰੀਆਂ ਦੀ ਸਮੱਸਿਆਵਾਂ ਦੀ ਗੱਲ ਕੀਤੀ ਇਹ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਕਰਮਚਾਰੀਆਂ ਦੇ ਬਹੁਤ ਸਾਰੇ ਸਮੱਸਿਆਵਾਂ ਨੇ ਜਿਵੇਂ ਮੁੱਢਲੇ ਤੌਰ ਤੇ ਸਭ ਤੋਂ ਪਹਿਲੀ ਜੋ ਸਾਡੇ ਬਿਜਲੀ ਅਦਾਰੇ ਦੇ ਅੰਦਰ ਸਮੱਸਿਆ ਹੈ ਵੀ ਸਾਡੇ ਜਿਹੜੇ ਬਹੁਤ ਵੱਡੀ ਗਿਣਤੀ ਜਿਹੜੀਆਂ ਸਾਮੀਆਂ ਨੇ ਉਹ ਖਾਲੀ ਪਈਆਂ ਨੇ ਜਿਸ ਕਰਕੇ ਲਗਭਗ 80000 ਸੈਂਕਸ਼ਨਡ ਪੋਸਟਾਂ ਚੋਂ 34000 ਦੇ ਕਰੀਬ ਰੈਗੂਲਰ ਕਰਮਚਾਰੀ ਕੰਮ ਕਰ ਰਹੇ ਨੇ ਜਿਸ ਕਰਕੇ ਕੰਮ ਦਾ ਜਿਹੜਾ ਬੋਝ ਆ ਉਹ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਦੇਣ ਦੇ ਵਿੱਚੋਂ ਸਾਡੇ ਸਾਥੀਆਂ ਨੂੰ ਪਰੇਸ਼ਾਨੀ ਕਿਉਂਕਿ ਪੋਸਟਾਂ ਦੀ ਵੱਡੀ ਗਿਣਤੀ ਖਾਲੀ ਹੋਣ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸਾਡੇ ਸਾਥੀਆਂ ਉਤੇ ਪਬਲਿਕ ਨਾਲ ਵੀ ਸਾਡਾ ਕਿਤੇ ਨਾ ਕਿਤੇ ਟਕਰਾਅ ਹੋਣਾ ਹੈ ਇਸ ਚੀਜ਼ ਕਰਕੇ ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਜੀ ਉਹਦਾ ਸਰਕਾਰ ਦੀ ਗਲਤੀ ਕੀ ਆ ਵੇ ਕਿਉਂਕਿ ਜਦੋਂ ਇਹਨਾਂ ਨੇ ਆਏ ਸੀ ਉਹ ਤਿਆਸ ਵੀ ਨੀਜੀਕਰਨ ਖਤਮ ਕੀਤਾ ਜਾਊਗਾ ਤੇ ਹਰ ਚਾਹੇ ਮੁਲਾਜ਼ਮ ਹੋਵੇ ਜਾਂ ਆਮ ਵਿਅਕਤੀ ਹੋਵੇ ਉਹਨਾਂ ਦੀ ਗੱਲ ਸੁਣੀ ਜਾਊ ਨਹੀਂ ਦੇਖੋ ਸਰਕਾਰਦਰ ਬਈਅਤ ਇਥੋਂ ਸਪਸ਼ਟ ਹੈ ਜੀ ਵੀ ਇਹਨਾਂ ਨੇ ਵੋਟਾਂ 'ਚ ਆਉਣ ਤੋਂ ਪਹਿਲਾਂ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀਗੇ ਜਿੰਨਾ ਚੋ ਪ੍ਰਮੁੱਖਤਾ ਨਾਲ ਵਾਅਦਾ ਸੀਗਾ ਇੱਕ ਤਾਂ 17/7/20 ਦੀ ਜਿਹੜੀ ਲੈਟਰ ਸੀਗੀ ਉਹਦਾ ਨੋਟੀਫਿਕੇਸ਼ਨ ਰੱਦ ਕਰਨ ਦਾ ਮਾਮਲਾ ਸੀਗਾ ਕਿਉਂਕਿ ਉਸ ਉਹਦੇ ਕਰਕੇ ਜਿਹੜੇ ਸਾਡੇ ਨਵੇਂ ਭਰਤੀ ਹੋਏ ਕਰਮਚਾਰੀਆਂ ਨਾਲ ਬਹੁਤ ਵੱਡਾ ਵਿਤਕਰਾ ਹੋ ਰਿਹਾ ਉਹਨਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਦੇ ਜਿਹੜੇ ਸਕੇਲ ਲਾਗੂ ਕੀਤੇ ਹਨ ਜਿੰਨਾਂ ਲਗਭਗ ਉਹਨੇ ਤਨਖਾਹ ਜਿਹੜੀ ਉਹ ਅੱਧੀ ਰਹਿ ਗਈ ਪਹਿਲਾਂ ਵਾਲੇ ਮੁਲਾਜ਼ਮਾਂ ਦੇ ਮੁਕਾਬਲੇ ਦੂਸਰਾ ਪੁਰਾਣੀ ਪੈਨਸ਼ਨ ਦੀ ਬਹਾਲੀ ਦਾ ਬਹੁਤ ਵੱਡਾ ਮੁੱਦਾ ਸੀਗਾ ਜਿਹਨੂੰ ਲੈ ਕੇ ਸਰਕਾਰ ਨੇ ਨੋਟੀਫਿਕੇਸ਼ਨ ਤੱਕ ਜਾਰੀ ਕਰਤਾ ਪਰ ਉਹਦਾ ਸਟੈਂਡ ਉਹ ਹਜੇ ਤੱਕ ਜਾਰੀ ਨਹੀਂ ਕੀਤਾ ਗਿਆ ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਹੈ ਇਸ ਤੋਂ ਇਲਾਵਾ ਜਿਹੜੇ ਸਾਡੇ 1 ਇੱਕ 16 ਦੇ ਸਕੇਲਾਂ ਦੇ ਬਕਾਏ ਨੇ ਚਾਹੇ ਪੈਨਸ਼ਨਰਾਂ ਦੇ ਨੇ ਚਾਹੇ ਰੈਗੂਲਰ ਮੁਲਾਜ਼ਮਾਂ ਦੇ ਨੇ ਤੇ ਉਹਨਾਂ ਦਾ ਜਿਹੜਾ ਜਿਸ ਤਰੀਕੇ ਨਾਲ ਚੀਰ ਫਾੜ ਕੀਤਾ ਗਿਆ ਇੱਥੇ ਤੱਕ ਇੱਕ ਇੱਕ 26 ਦੀ ਪੇਰਿਵਿਜ਼ਨ ਡਿਊ ਹੋਈ ਪਈ ਹੈ ਤੇ ਇੱਕ ਇੱਕ 1 4 26 ਤੋਂ ਸਾਡੇ ਜਿਹੜੇ 16 ਦੇ ਕਿਸ਼ਤਾਂ ਦੇ ਜਿਹੜਾ ਬਕਾਏ ਨੇ ਉਹ ਦੇਣੇ ਸ਼ੁਰੂ ਕੀਤੇ ਗਏ ਨੇ ਤੇ ਡੀਏ 13% ਦੇ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਪਿੱਛੇ ਚੱਲ ਰਹੇ ਨੇ ਸੋ ਇਸ ਕਰਕੇ ਸਮੱਸਿਆਵਾਂ ਬਹੁਤ ਵੱਡੀਆਂ ਨੇ ਕੀ ਤੁਸੀਂ ਕਹਿੰਦੇ ਹੋ ਕਿ ਸਰਕਾਰ ਮਤਲਬ ਬਹੁਤ ਸਾਰੀਆਂ ਸਮੱਸਿਆਵਾਂ ਮੰਨ ਜਿਵੇਂ ਘਟੀਆਂ ਵੱਖ-ਵੱਖ ਮੰਗਾਂ ਨੇ ਪਰ ਦੂਸਰੇ ਪਾਸੇ ਸਰਕਾਰ ਬਿਜਲੀ ਫ੍ਰੀ ਕੀਤੀ ਆਂ ਜੀ ਤੁਸੀਂ ਕਹਿੰਦੇ ਹੋ ਕਿ ਪ੍ਰਸਥਿਤੀਆਂ ਜੋ ਗੁਜ਼ਰ ਰਹੀਆਂ ਆ ਜੀ ਜਿਹੜੀ ਮਾੜੀ ਹਾਲਤ ਆ ਪਰ ਜਿਹੜੀ ਬਿਜਲੀ ਆ ਸਰਕਾਰ ਵੱਲੋਂ ਫ੍ਰੀ ਕੀਤੀ ਗਈ ਆ ਬਹੁਤ ਸਾਰੀ ਉਹਨੂੰ ਕਿਵੇਂ ਦੇਖਦੇ ਹੋ ਵੀ ਲੱਗਦਾ ਉਹ ਵਜਾਇਦਾ ਜਾਂ ਜਾਇਦੇ ਤੇ ਵਿਚਾਰ ਕਰਨਾ ਚਾਹੀਦਾ ਇਸ ਤਰ੍ਹਾਂ ਸਰ ਇਹਦੇ ਤੇ ਬਿਲਕੁਲ ਵਿਚਾਰ ਕਰਨਾ ਚਾਹੀਦਾ ਕਿਉਂਕਿ ਇਹ ਤਰਕਸੰਗਤ ਨਹੀਂ ਹੈਗੀ ਕਿਉਂਕਿ ਇਹਦੇ ਨਾਲ ਕੀ ਹੈ ਵੀ ਕਿਤਨਾ ਕਿਤੇ ਜਿਹੜਾ ਮੈਕਮੇਂ ਦੇ ਜਿਹੜੀ ਵਿੱਤੀ ਹਾਲਤ ਆ ਉਹ ਲਗਾਤਾਰ ਨਗਾਰ ਵਾਲੇ ਪਾਸੇ ਜਾ ਰਹੀ ਹੈ ਤੇ ਇਹ ਐਕਚੁਅਲੀ ਪ੍ਰਾਈਵੇਟਾਈਜੇਸ਼ਨ ਨੂੰ ਡਾਇਰੈਕਟਲੀ ਲਾਗੂ ਕਰਨ ਦਾ ਇੱਕ ਫਾਰਮੂਲਾ ਬਣਿਆ ਬਣਦਾ ਜਾ ਰਿਹਾ ਹੈ ਕਿਉਂਕਿ ਇਹ ਆਮ ਲੋਕਾਂ ਨੂੰ ਜੋ ਸਹੂਲਤ ਮਿਲ ਰਹੀ ਹੈ ਅੱਜ ਇਹ ਉਹ ਸਰਕਾਰੀ ਖੇਤਰ ਹੋਣ ਕਰਕੇ ਉਹ ਫਿਰ ਵੀ ਕਿਸੇ ਹੱਦ ਤੱਕ ਜਾਇਜ਼ ਆ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਪ੍ਰਾਈਵੇਟ ਪੱਧਰ ਤੇ ਚਲੀ ਜਾਂਦੀ ਹੈ ਬਿਜਲੀ ਤਾਂ ਇਹ ਬਹੁਤ ਜ਼ਿਆਦਾ ਜਿਹੜੀ ਹੈ ਉਹ ਮਹਿੰਗੀ ਭਾਅ ਦੇ ਵਿੱਚ ਲੋਕਾਂ ਨੂੰ ਮਿਲੇਗੀ ਹੋਰ ਬੋਲਾਂਗੇ ਬਸ ਕੀਕਰ ਯਤੀਕ like